ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਆਓ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਅੱਜ ਦੀ ਕਹਾਣੀ ਤੁਹਾਡੇ ਲਈ ਸ਼ੁਰੂ ਕਰਨ ਜਾ ਰਹੇ ਹਾਂ। ਇਸ ਕਹਾਣੀ ਨੂੰ ਵੀ ਪਹਿਲਾਂ ਦੀ ਤਰ੍ਹਾਂ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੰਜਾਬ ਦੇ ਇੱਕ ਸੋਹਣੇ ਜਿਹੇ ਪਿੰਡ ਵਿੱਚ ਇੱਕ ਮੱਝ ਰਹਿੰਦੀ ਸੀ, ਜਿਸ ਦਾ ਨਾਮ ਸੀ ਕਾਲੀ। ਨਾਂ ਕਾਲੀ ਰੱਖਣ ਦਾ ਕਾਰਨ ਸੀ ਉਹਦੀ ਚਮਕਦੀ ਕਾਲੀ ਖਾਲ, ਜਿਸ ਤੇ ਸੂਰਜ ਦੀ ਰੌਸ਼ਨੀ ਪੈਂਦੀ ਤਾਂ ਇੰਜ ਲੱਗਦਾ ਜਿਵੇਂ ਕਾਲਾ ਸੋਨਾ ਚਮਕ ਰਿਹਾ ਹੋਵੇ। ਉਹ ਮੱਝ ਪਿੰਡ ਦੇ ਇੱਕ ਕਿਸਾਨ ਚਾਚਾ ਨਿੱਕੇ ਦੇ ਘਰ ਪਲੀ ਹੋਈ ਸੀ। ਚਾਚਾ ਨਿੱਕਾ ਬਹੁਤ ਗਰੀਬ ਸੀ, ਪਰ ਕਾਲੀ ਦੀ ਸੇਵਾ ਚੁੱਕੀ ਹੋਈ ਸੀ। ਕਾਲੀ ਸਵੇਰੇ ਉੱਠ ਕੇ ਬਹੁਤ ਸੋਹਣਾ ਢੰਗ ਨਾਲ ਰਿੰਗਦੀ। ਉਹਦੇ ਰਿੰਗਣ ਦੀ ਆਵਾਜ਼ ਪਿੰਡ ਦੇ ਬੱਚਿਆਂ ਨੂੰ ਵੀ ਜਗਾਉਂਦੀ। ਉਹਦੀ ਰੋਟੀ, ਪਾਣੀ, ਖਲ, ਭੂਸਾ ਅਤੇ ਨਿਹਾਵਣ ਦੀ ਰੂਟੀਨ ਸੀ। ਪਿੰਡ ਵਾਲੇ ਵੀ ਕਾਲੀ ਨੂੰ ਬਹੁਤ ਪਿਆਰ ਕਰਦੇ ਸਨ। ਕਾਲੀ ਇੱਕ ਵਫ਼ਾਦਾਰ ਜਾਨਵਰ ਸੀ। ਚਾਚਾ ਨਿੱਕਾ ਜਦ ਖੇਤਾਂ 'ਚ ਕੰਮ ਕਰਦਾ, ਕਈ ਵਾਰੀ ਉਹਦੀ ਰੇਹੜੀ 'ਚ ਕੁਝ ਘਟੇਰੇ ਲੱਦ ਕੇ ਮੰਡੀ ਜਾਂਦਾ ਤਾਂ ਕਾਲੀ ਉਸ ਨੂੰ ਖਿੱਚ ਕੇ ਲੈ ਕੇ ਜਾਂਦੀ। ਨਾ ਉਹ ਰੋਂਦੀ, ਨਾ ਉਹ ਥੱਕਦੀ। ਉਸ ਦਾ ਹੌਸਲਾ ਅਤੇ ਵਫ਼ਾਦਾਰੀ ਹਰ ਕਿਸੇ ਨੂੰ ਹੈਰਾਨ ਕਰ ਦਿੰਦੀ ਸੀ। ਉਹ ਘਰ ਦੀ ਲੂਣ ਰੋਟੀ ਕਮਾਉਣ ਵਾਲੀ ਸੀ। ਉਸ ਦੇ ਦੁੱਧ ਤੋਂ ਚਾਚੀ ਮੱਖਣ ਤੇ ਘਿਓ ਬਣਾਉਂਦੀ ਸੀ, ਜੋ ਮੰਡੀ ਵਿੱਚ ਵੇਚ ਕੇ ਘਰ ਦਾ ਖਰਚਾ ਚੱਲਦਾ ਸੀ। ਕਈ ਵਾਰੀ ਤਾਂ ਉਹਦੇ ਦੁੱਧ ਦੀ ਮਿੱਠੀ ਖੀਰ ਵੀ ਬਣਦੀ ਸੀ, ਜੋ ਪਿੰਡ ਦੇ ਬੱਚਿਆਂ ਲਈ ਇੱਕ ਖਾਸ ਤਿਉਹਾਰ ਬਣ ਜਾਂਦੀ ਸੀ। ਇੱਕ ਦਿਨ ਕਾਲੀ ਬਿਮਾਰ ਹੋ ਗਈ। ਨਾ ਉਹ ਰਿੰਗਦੀ ਸੀ, ਨਾ ਚਾਰਾ ਖਾਂਦੀ ਸੀ। ਚਾਚਾ ਨਿੱਕਾ ਵੀ ਬਹੁਤ ਚਿੰਤਤ ਹੋ ਗਿਆ। ਡਾਕਟਰ ਨੂੰ ਲਿਆਂਦਾ ਗਿਆ। ਪਤਾ ਲੱਗਾ ਕਿ ਕਾਲੀ ਦੇ ਪੇਟ ਵਿੱਚ ਕੋਈ ਖਰਾਬੀ ਹੋ ਗਈ ਹੈ। ਦਵਾਈਆਂ ਚੱਲੀਆਂ, ਪਰ ਕਾਲੀ ਨੇ ਖਾਣਾ ਪੀਣਾ ਛੱਡ ਦਿੱਤਾ। ਚਾਚੀ ਨੇ ਰੋਟੀਆਂ ਪਕਾ ਕੇ ਸੇਵਾ ਕੀਤੀ। ਪਿੰਡ ਦੇ ਬੱਚੇ ਉਸ ਦੀ ਪੂੰਛ ਚੁੰਮ ਕੇ ਦੁਆ ਕਰਦੇ। ਕਈ ਰਾਤਾਂ ਤੱਕ ਚਾਚਾ ਨਿੱਕਾ ਕਾਲੀ ਕੋਲ ਬੈਠਾ ਰਹਿੰਦਾ, ਉਸ ਦੇ ਮੱਥੇ ਤੇ ਹੱਥ ਫੇਰਦਾ। ਕਾਲੀ ਦੀ ਹਾਲਤ ਬਹੁਤ ਨਾਜ਼ੁਕ ਸੀ। ਇੱਕ ਦਿਨ ਸਵੇਰੇ ਜਦ ਪਿੰਡ ਰੋਜ਼ ਦੀ ਤਰ੍ਹਾਂ ਉੱਠਿਆ ਤਾਂ ਚਮਕਦਾ ਸੂਰਜ ਕਾਲੀ ਦੇ ਝੋਨੇ ਉੱਤੇ ਸੀ। ਅਚਾਨਕ ਉਸਨੇ ਇੱਕ ਛੋਟਾ ਜਿਹਾ ਆਵਾਜ਼ ਲਗਾਈ। ਚਾਚਾ ਨਿੱਕਾ ਜੀ ਦੇ ਅੱਖਾਂ 'ਚ ਹੰਝੂ ਆ ਗਏ। ਕਈ ਹਫ਼ਤੇ ਦੀ ਦਵਾਈ ਤੇ ਪਿਆਰ ਦੇ ਬਾਅਦ ਕਾਲੀ ਨੇ ਦੁਬਾਰਾ ਚਾਰਾ ਖਾਣਾ ਸ਼ੁਰੂ ਕਰ ਦਿੱਤਾ। ਪਿੰਡ ਦੇ ਲੋਕਾਂ ਨੇ ਲੱਡੂ ਬਣਾਏ। ਕਾਲੀ ਲਈ ਨਵਾਂ ਘਟੇਰਾ ਬਣਾਇਆ ਗਿਆ। ਉਹਦੀ ਪੂੰਛ 'ਚ ਲਾਲ ਰਿਬਨ ਬੰਨ੍ਹੀ ਗਈ। ਇਹ ਪਿੰਡ ਦੇ ਪਿਆਰ ਦੀ ਨਿਸ਼ਾਨੀ ਸੀ, ਕਿਉਂਕਿ ਕਾਲੀ ਸਭ ਨੂੰ ਬਹੁਤ ਪਿਆਰ ਕਰਦੀ ਸੀ। ਉਸ ਕੋਲ ਜੋ ਵੀ ਜਾਂਦਾ, ਉਹ ਆਪਣੀ ਪਿਆਰੀ ਜਿਹੀ ਜੀਭ ਨਾਲ ਉਸ ਨੂੰ ਪੁਚਕਾਰਦੀ ਤੇ ਬੱਚਿਆਂ ਨੂੰ ਵੀ ਬਹੁਤ ਸਾਰਾ ਪਿਆਰ ਦਿੰਦੀ ਸੀ। ਕਾਲੀ ਹੁਣ ਪਿੰਡ ਦੀ ਮਸ਼ਹੂਰ ਮੱਝ ਬਣ ਚੁੱਕੀ ਸੀ। ਪਿੰਡ ਦੇ ਸਕੂਲ ਵਿੱਚ ਵੀ ਇੱਕ ਵਿਦਿਆਰਥੀ ਨੇ ਕਾਲੀ ਬਾਰੇ ਲੇਖ ਲਿਖਿਆ, "ਮੇਰੀ ਮਿੱਠੀ ਮੱਝ ਕਾਲੀ।" ਉਸ ਦੇ ਦੁੱਧ ਦੀ ਮਿਸਾਲ ਆਉਣ ਲੱਗੀ। ਚਾਚਾ ਨਿੱਕਾ ਨੇ ਫੈਸਲਾ ਕੀਤਾ ਕਿ ਕਾਲੀ ਦੇ ਬੱਚੇ ਵੀ ਹੋਣੇ ਚਾਹੀਦੇ ਨੇ। ਉਸ ਨੇ ਇੱਕ ਵਧੀਆ ਨਰ ਮੱਝ ਨਾਲ ਕਾਲੀ ਦੀ ਜੋੜੀ ਬਣਾਈ। ਕੁਝ ਮਹੀਨੇ ਬਾਅਦ ਕਾਲੀ ਨੇ ਇੱਕ ਸੋਹਣੀ ਜਿਹੀ ਵੱਛੀ ਨੂੰ ਜਨਮ ਦਿੱਤਾ, ਜਿਸ ਦਾ ਨਾਂ ਰੱਖਿਆ ਪਿੰਡ ਵਾਲਿਆਂ ਨੇ ਮੁੱਕੋ। ਸਾਲ ਬੀਤਦੇ ਗਏ। ਕਾਲੀ ਹੁਣ ਬਜ਼ੁਰਗ ਹੋ ਚੁੱਕੀ ਸੀ, ਪਰ ਉਹ ਪਿੰਡ ਦੀ ਮਾਂ ਵਰਗੀ ਸੀ। ਜਦ ਵੀ ਕੋਈ ਨਵਾਂ ਬੱਚਾ ਪੈਦਾ ਹੁੰਦਾ ਤਾਂ ਕਾਲੀ ਉਸ ਨੂੰ ਮੋਹ ਦੇ ਨਜ਼ਰਾਂ ਨਾਲ ਵੇਖਦੀ ਸੀ। ਹੁਣ ਉਹ ਵੀ ਚਰਚਾ ਦਾ ਕੇਂਦਰ ਸੀ। ਅੰਤ ਵਿੱਚ ਇੱਕ ਠੰਡੀ ਸਵੇਰ ਕਾਲੀ ਨੇ ਅਖੀਰਲਾ ਸਾਹ ਲਿਆ। ਪੂਰਾ ਪਿੰਡ ਚੁੱਪ ਹੋ ਗਿਆ, ਪਰ ਉਹਦੀ ਯਾਦ ਹਮੇਸ਼ਾ ਲਈ ਪਿੰਡ ਦੇ ਹਰ ਕੋਨੇ ਵਿੱਚ ਰਹਿ ਗਈ। ਹੁਣ ਕਾਲੀ ਤੇ ਚਾਚਾ ਨਿੱਕਾ, ਉਹਨਾਂ ਦੀਆਂ ਯਾਦਾਂ ਹੀ ਰਹਿ ਗਈਆਂ ਸਨ। ਉਹਨਾਂ ਕੋਲ ਕਾਲੀ ਦੇ ਯਾਦਾਂ ਤੋਂ ਇਲਾਵਾ ਹੁਣ ਕੁਝ ਵੀ ਨਹੀਂ ਸੀ। ਜਾਨਵਰ ਵੀ ਪਿਆਰ, ਵਫ਼ਾਦਾਰੀ ਅਤੇ ਸਮਝਦਾਰੀ ਦੇ ਪ੍ਰਤੀਕ ਹੋ ਸਕਦੇ ਨੇ। ਕਾਲੀ ਇੱਕ ਸਧਾਰਨ ਮੱਝ ਸੀ, ਪਰ ਉਸ ਦਾ ਜੀਵਨ ਇੱਕ ਉਦੇਸ਼ ਅਤੇ ਮਕਸਦ ਵਾਲਾ ਸੀ। ਇਸ ਤਰ੍ਹਾਂ ਜਦੋਂ ਕਾਲੀ ਦੇ ਜਾਣ ਤੋਂ ਬਾਅਦ ਉਸਨੇ ਸੋਹਣੀ ਜਿਹੀ ਇੱਕ ਵੱਛੀ ਨੂੰ ਜਨਮ ਦਿੱਤਾ। ਹੁਣ ਚਾਚਾ ਨਿੱਕਾ ਉਸ ਵੱਛੀ ਨੂੰ ਕਾਲੀ ਦੀ ਤਰ੍ਹਾਂ ਬਣਾਉਣਾ ਚਾਹੁੰਦਾ ਸੀ। ਉਸਨੇ ਉਸੇ ਤਰ੍ਹਾਂ ਉਸ ਦੀ ਸੇਵਾ ਕਰਨੀ ਸ਼ੁਰੂ ਕੀਤੀ। ਪਿੰਡ ਵਾਲਿਆਂ ਨੇ ਵੀ ਉਸ ਨੂੰ ਕਾਲੀ ਜਿੰਨਾ ਹੀ ਪਿਆਰ ਦਿੱਤਾ। ਨਿੱਕੇ ਬੱਚੇ ਵੀ ਉਸ ਨੂੰ ਬਹੁਤ ਪਿਆਰ ਕਰਦੇ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਅਗਲੀ ਕਹਾਣੀ ਤੁਹਾਡੇ ਲਈ ਸ਼ੁਰੂ ਕਰਦੇ ਹਾਂ। ਪੰਜਾਬ ਦੇ ਇੱਕ ਸ਼ਾਂਤ ਜੰਗਲ 'ਚ ਇੱਕ ਸੋਹਣਾ ਹਰਿਆ ਤੋਤਾ ਰਹਿੰਦਾ ਸੀ। ਉਸ ਦਾ ਨਾਂ ਸੀ ਮਿੱਠੂ। ਉਹਦੇ ਪੰਖ ਹਰੇ, ਲਾਲ ਅਤੇ ਅੱਖਾਂ ਚਮਕਦਾਰ ਸਨ। ਜੰਗਲ ਦੇ ਸਭ ਪੰਛੀਆਂ ਵਿੱਚ ਮਿੱਠੂ ਆਪਣੀ ਮਿੱਠੀ ਬੋਲੀ ਲਈ ਮਸ਼ਹੂਰ ਸੀ। ਉਹ ਮਨੁੱਖੀ ਬੋਲੀ ਦੀ ਨਕਲ ਵੀ ਕਰਦਾ ਸੀ, ਜੋ ਉਸ ਨੂੰ ਬਾਕੀਆਂ ਤੋਂ ਵੱਖਰਾ ਬਣਾਉਂਦੀ ਸੀ।
ਮਿੱਠੂ ਨੂੰ ਖੁਦ ਉੱਡਣਾ, ਗਾਉਣਾ ਤੇ ਰੰਗੀਨ ਫਲ ਖਾਣਾ ਬਹੁਤ ਪਸੰਦ ਸੀ, ਪਰ ਉਸ ਦੇ ਮਨ ਵਿੱਚ ਇੱਕ ਵੱਡਾ ਸਵਾਲ ਰਹਿੰਦਾ ਸੀ। ਮਿੱਠੂ ਨੇ ਆਪਣੇ ਵੱਡੇ ਨਾਲੇ ਪਿੱਛੋਂ ਕਈ ਵਾਰ ਮਨੁੱਖੀ ਘਰ ਵੇਖੇ ਸਨ। ਪਿੰਡ ਦੇ ਬੱਚੇ ਰੋਟੀ ਰੱਖਦੇ, ਗੱਭਰੂ ਦੰਦਾਂ ਨਾਲ ਹੱਸਦੇ ਤੇ ਕਦੇ-ਕਦੇ ਕਿਸੇ ਪਿੰਜਰੇ 'ਚ ਬੈਠੇ ਹੋਰ ਤੋਤਿਆਂ ਨੂੰ ਵੀ ਗੀਤ ਸਿਖਾਉਂਦੇ। ਮਿੱਠੂ ਦੀ ਇੱਛਾ ਵੀ ਵੱਧਦੀ ਗਈ। ਉਹ ਚਾਹੁੰਦਾ ਸੀ ਕਿ ਉਹ ਵੀ ਮਨੁੱਖੀ ਦੁਨੀਆ ਦਾ ਹਿੱਸਾ ਬਣੇ, ਬੱਚਿਆਂ ਨਾਲ ਖੇਡੇ, ਗੀਤ ਗਾਏ। ਉਸ ਨੇ ਆਪਣੇ ਦੋਸਤ ਨਾਲ ਇੱਕ ਗੱਲ ਕੀਤੀ, ਪਰ ਮੈਨਾ, ਕਾਂ ਤੇ ਬੁਲਬੁਲ ਨੇ ਕਿਹਾ, "ਮਿੱਠੂ, ਮਨੁੱਖਾਂ ਦੇ ਘਰ ਪਿੰਜਰੇ ਹੁੰਦੇ ਨੇ। ਉੱਥੇ ਸਾਡੀ ਆਜ਼ਾਦੀ ਖੋ ਜਾਂਦੀ ਹੈ। ਉੱਥੇ ਰਹਿਣਾ ਸਾਡੇ ਪੰਛੀਆਂ ਲਈ ਕੋਈ ਸੌਖਾ ਕੰਮ ਨਹੀਂ। ਕਿੱਥੇ ਅਸੀਂ ਖੁੱਲ੍ਹੇ ਆਸਮਾਨ ਵਿੱਚ ਉੱਡਣਾ ਤੇ ਕਿੱਥੇ ਅਸੀਂ ਉੱਥੇ ਕੈਦ ਹੋ ਜਾਵਾਂਗੇ।" ਪਰ ਇੱਕ ਦਿਨ ਮਿੱਠੂ ਨੇ ਫੈਸਲਾ ਕਰ ਲਿਆ, "ਮੈਂ ਮਨੁੱਖੀ ਪਿੰਡ ਜਾਵਾਂਗਾ।" ਸਵੇਰੇ ਉਹ ਪੰਖ ਖੋਲ੍ਹ ਕੇ ਪਿੰਡ ਵੱਲ ਉੱਡ ਗਿਆ। ਪਿੰਡ ਦੇ ਇੱਕ ਮਹਿਲ ਵਿੱਚ ਇੱਕ ਛੋਟਾ ਮੁੰਡਾ ਗੁੱਗੂ ਮਿੱਠਾ ਫਲ ਖਾ ਰਿਹਾ ਸੀ ਤੇ ਖੇਡ ਰਿਹਾ ਸੀ। ਮਿੱਠੂ ਉਸ ਫਲ ਦੀ ਖੁਸ਼ਬੂ ਤੋਂ ਖਿੱਚਿਆ ਚਲਾ ਗਿਆ। ਗੱਗੂ ਨੇ ਉਸ ਨੂੰ ਦੇਖਿਆ ਤੇ ਹੌਲੀ-ਹੌਲੀ ਆਖਿਆ, "ਆ ਜਾ ਤੋਤੇ, ਡਰ ਨਾ, ਮੈਂ ਤੇਰੀ ਰੋਟੀ ਤੇ ਪਾਣੀ ਤੈਨੂੰ ਦਵਾਂਗਾ।" ਮਿੱਠੂ ਨੇ ਥੋੜ੍ਹੀ ਹਿੰਮਤ ਕੀਤੀ ਤੇ ਫਲ ਖਾਣ ਲੱਗਿਆ। ਇਹ ਦੋਸਤੀ ਦੀ ਸ਼ੁਰੂਆਤ ਸੀ। ਗੁੱਗੂ ਨੇ ਮਿੱਠੂ ਲਈ ਪਿੰਜਰਾ ਬਣਾਇਆ, ਜਿਸ ਵਿੱਚ ਸੋਹਣੀ ਲੱਕੜੀ, ਖਾਣ ਦੀ ਵਸਤੂ ਤੇ ਇੱਕ ਛੋਟਾ ਜਿਹਾ ਝੂਲਾ ਸੀ। ਮਿੱਠੂ ਸ਼ੁਰੂ ਵਿੱਚ ਤਾਂ ਥੋੜ੍ਹਾ ਜਿਹਾ ਘਬਰਾਇਆ, ਪਰ ਗੁੱਗੂ ਦੇ ਪਿਆਰ ਨੇ ਉਸ ਦਾ ਦਿਲ ਜਿੱਤ ਲਿਆ। ਗੱਗੂ ਨੇ ਮਿੱਠੂ ਨੂੰ "ਸਤਿ ਸ੍ਰੀ ਅਕਾਲ, ਤੁਸੀਂ ਕਿਵੇਂ ਹੋ?" ਕਿਹਾ, ਰੋਟੀ ਖਾਧੀ ਤੇ ਹੋਰ ਬੋਲ ਵੀ ਸਿਖਾਏ। ਕੁਝ ਹੀ ਦਿਨਾਂ ਵਿੱਚ ਮਿੱਠੂ ਪਿੰਡ ਦੀ ਸ਼ਾਨ ਬਣ ਗਿਆ। ਲੋਕ ਆਉਂਦੇ, ਮਿੱਠੂ ਗੀਤ ਗਾਉਂਦਾ, ਹੱਸਦਾ ਤੇ ਗੁੱਗੂ ਦੇ ਨਾਂ ਨਾਲ ਬੁਲਾਉਂਦਾ। ਕਈ ਮਹੀਨੇ ਲੰਘ ਗਏ। ਮਿੱਠੂ ਹੁਣ ਮਨੁੱਖੀ ਦੁਨੀਆ ਦਾ ਹਿੱਸਾ ਸੀ, ਪਰ ਕਦੇ-ਕਦੇ ਉਸ ਦੇ ਹਿਰਦੇ ਵਿੱਚ ਜੰਗਲ ਦੀ ਯਾਦ ਉਸ ਨੂੰ ਆਉਂਦੀ। ਉਸ ਨੂੰ ਆਪਣੇ ਦੋਸਤ, ਉਹਨਾਂ ਦੀ ਆਜ਼ਾਦੀ ਉਡਾਣ ਤੇ ਰੱਤੀਆਂ ਦੀ ਚਿੜਚਿੜਾਹਟ ਯਾਦ ਆਉਂਦੀ। ਇੱਕ ਰਾਤ ਮਿੱਠੂ ਨੇ ਗੱਗੂ ਨੂੰ ਆਖਿਆ, "ਮੈਂ ਆਜ਼ਾਦੀ ਚਾਹੁੰਦਾ ਹਾਂ।" ਗੁੱਗੂ ਹੱਥ ਚੁੱਕ ਕੇ ਪਿੰਜਰਾ ਖੋਲ੍ਹ ਦਿੰਦਾ ਏ। "ਤੂੰ ਮੇਰਾ ਦੋਸਤ ਸੀ, ਮੈਂ ਤੈਨੂੰ ਕੈਦ ਨਹੀਂ ਰੱਖ ਸਕਦਾ।" ਮਿੱਠੂ ਜੰਗਲ ਵਾਪਸ ਆ ਗਿਆ। ਮੈਨਾ, ਕਾਂ ਤੇ ਹੋਰ ਪੰਛੀਆਂ ਨੇ ਉਸ ਦਾ ਸਵਾਗਤ ਕੀਤਾ। ਪਰ ਹੁਣ ਮਿੱਠੂ ਵਧੀਆ ਬੋਲਣਾ ਜਾਣਦਾ ਸੀ। ਉਹ ਮਨੁੱਖੀ ਜੀਵਨ ਦੀ ਕਦਰ ਵੀ ਕਰਦਾ ਸੀ ਤੇ ਆਜ਼ਾਦੀ ਦੀ ਮਹੱਤਤਾ ਨੂੰ ਵੀ ਸਮਝਦਾ ਸੀ। ਉਸ ਨੇ ਜੰਗਲ ਦੇ ਪੰਛੀਆਂ ਨੂੰ ਮਨੁੱਖੀ ਬੋਲੀ ਸਿਖਾਉਣੀ ਸ਼ੁਰੂ ਕਰ ਦਿੱਤੀ। ਇੱਕ ਛੋਟਾ ਜਿਹਾ ਸਿੱਖਿਆ ਕੇਂਦਰ ਬਣਾਇਆ, ਜਿੱਥੇ ਸਭ ਪੰਛੀ ਇੱਕ ਦੂਜੇ ਤੋਂ ਸਿੱਖਦੇ ਸਨ। ਮਿੱਠੂ ਹੁਣ ਇੱਕ ਸਿੱਖਿਆਪ੍ਰਦ ਪ੍ਰਾਣੀ ਬਣ ਚੁੱਕਾ ਸੀ। ਉਹ ਆਜ਼ਾਦ ਸੀ, ਪਰ ਜੀਵਨ ਬਾਰੇ ਗੰਭੀਰ ਸੀ। ਉਸ ਨੇ ਆਪਣੇ ਸੁਪਨੇ ਨੂੰ ਪੂਰਾ ਕੀਤਾ, ਮਨੁੱਖੀ ਦੁਨੀਆ ਵੇਖੀ, ਉੱਥੇ ਪਿਆਰ ਲੱਭਿਆ ਤੇ ਫਿਰ ਆਜ਼ਾਦੀ ਨੂੰ ਚੁਣਿਆ। ਸੱਚਮੁੱਚ ਸੱਚਾ ਸੁੱਖ ਤਦ ਹੈ ਜਦ ਆਜ਼ਾਦੀ, ਪਿਆਰ ਤੇ ਸਿੱਖਿਆ ਇਕੱਠੇ ਹੋਣ। ਇਹ ਕਹਾਣੀ ਸਾਨੂੰ ਇਹੀ ਦੱਸਦੀ ਹੈ ਕਿ ਖੁਆਇਸ਼ਾਂ ਪੂਰੀਆਂ ਕਰਨਾ ਚੰਗਾ ਏ, ਪਰ ਅਸਲ ਜ਼ਿੰਦਗੀ ਦੀ ਖੂਬਸੂਰਤੀ ਆਪਣੀ ਆਜ਼ਾਦੀ, ਪਿਆਰ ਤੇ ਅਨੁਭਵ ਵਿੱਚ ਹੁੰਦੀ ਹੈ। ਮਿੱਠੂ ਦੀ ਇਹ ਕਹਾਣੀ ਇੱਕ ਉਮੀਦ ਅਤੇ ਸਿੱਖਣ ਦੀ ਇੱਕ ਨਵੀਂ ਯਾਤਰਾ ਏ। ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਰ ਕੰਮ ਨੂੰ ਸੋਚ ਸਮਝ ਕੇ ਕਰਨਾ ਚਾਹੀਦਾ ਹੈ ਤੇ ਆਪਣੇ ਲਈ ਹਮੇਸ਼ਾ ਚੰਗਾ ਹੀ ਚੁਣਨਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀਆਂ ਅੱਜ ਦੀਆਂ ਇਹ ਕਹਾਣੀਆਂ ਵਧੀਆ ਲੱਗੀਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।